ਜਿੰਨੇ ਵੀ ਇੱਥੇ ਪਹਿਲਵਾਨ ਪਹੁੰਚੇ ਨੇ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਮੈਂ ਕਹਾਂਗਾ ਕਿ ਇਹ ਰੌੜ ਪਿੰਡ ਬਹੁਤ ਹੀ ਭਾਗਾਂ ਵਾਲਾ ਪਿੰਡ ਹੈ, ਜਿਸ ਦੇ ਵਿੱਚ ਹਰ ਸਾਲ ਕੁਸ਼ਤੀ ਦੰਗਲ ਕਰਵਾਇਆ ਜਾਂਦਾ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅੱਜ ਦਾ ਮਾਹੌਲ ਇੰਨਾ ਖਰਾਬ ਹੋ ਚੁੱਕਿਆ ਹੈ, ਕਿੰਨੇ ਨੌਜਵਾਨ ਸਾਡੇ ਜਿਹੜੇ ਨਸ਼ਿਆਂ ਦੇ ਵਿੱਚ ਗਲਤਾਨ ਹੋ ਚੁੱਕੇ ਨੇ। ਨਸ਼ਿਆਂ ਤੋਂ ਕੱਢਣ ਦੇ ਲਈ, ਵਿਹਲੀ ਨੌਜਵਾਨੀ ਨੂੰ ਕੰਮ ਲਾਉਣ ਦੇ ਲਈ ਜਿਹੜਾ ਇਹ ਹਰ ਸਾਲ ਕੁਸ਼ਤੀ ਦੰਗਲ ਕਰਵਾਇਆ ਜਾਂਦਾ ਹੈ, ਇਹ ਬਹੁਤ ਹੀ ਵਧਾਈ ਦੇ ਪਾਤਰ ਨੇ ਬਾਬਾ ਚੰਨਣ ਦਾਸ ਜੀ ਅਤੇ ਜਿਹੜੇ ਪਹਿਲਵਾਨ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਮੈਂ ਆਸ ਕਰਦਾ ਕਿ ਅੱਜ ਦੀ ਜਿਹੜੀ ਨੌਜਵਾਨੀ ਹੈ, ਉਹ ਨਸ਼ਿਆਂ ਚੋਂ ਨਿਕਲ ਕੇ ਜਿਹੜੀਆਂ ਇਹ ਖੇਡਾਂ ਨੇ, ਚਾਹੇ ਕੋਈ ਕਬੱਡੀ ਕੱਪ ਹੋ ਰਹੇ ਨੇ, ਚਾਹੇ ਕੋਈ ਕੁਸ਼ਤੀ ਦੰਗਲ ਨੇ, ਕੋਈ ਕਿਸੇ ਤਰ੍ਹਾਂ ਦਾ ਵੀ, ਉਧਰਲੇ ਪਾਸੇ ਸਾਨੂੰ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਅੱਜ ਦੀ ਮਹਿੰਗਾਈ ਦੇ ਯੁੱਗ ਦੇ ਵਿੱਚ ਮੈਂ ਕਹਿੰਦਾ ਜੇ ਨਸ਼ਾ ਰੋਟੀ ਦਾ ਹੀ ਪੂਰਾ ਹੋ ਜਵੇ, ਉਹੀ ਬਹੁਤ ਹੈ। ਜਿਵੇਂ ਜਦੋਂ ਬੱਚਾ ਜਨਮ ਲੈਂਦਾ ਹੈ, ਮਾਂ ਪਿਓ ਕਿੰਨੇ ਖੁਸ਼ੀਆਂ ਮਨਾਉਂਦੇ ਨੇ, ਪਰ ਜਿਨ੍ਹਾਂ ਦਾ ਬੱਚਾ ਫਿਰ ਨਸ਼ਿਆਂ ਦੇ ਵਿੱਚ ਪੈ ਜਾਂਦਾ ਤੇ ਉਹਨਾਂ ਨੂੰ ਪਤਾ ਹੁੰਦਾ ਉਹਨਾਂ ਦੇ ਮਨਾਂ ਦੇ ਉੱਤੇ ਕੀ ਬੀਤਦੀ ਹੈ। ਮੈਂ ਇਹੀ ਬੇਨਤੀ ਕਰਾਂਗਾ, ਜਿੰਨੀ ਵੀ ਸਾਡੀ ਨੌਜਵਾਨੀ ਵੀ ਆਪਾਂ ਨਸ਼ਿਆਂ ਤੋਂ ਬਚ ਕੇ ਇਹਨਾਂ ਗੇਮਾਂ ਵੱਲ ਆਈਏ। ਤੇ ਮੈਂ ਅੰਤ ਵਿੱਚ ਫੇਰ ਬਾਬਾ ਚੰਨਣ ਦਾਸ ਜੀ ਦਾ ਧੰਨਵਾਦ ਕਰਦਾ, ਇਹਨਾਂ ਦੀ ਪੂਰੀ ਟੀਮ ਦਾ ਧੰਨਵਾਦ ਕਰਦਾ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਬੇਨਤੀ ਕਰਾਂਗਾ Bharti Janta Party ਕਿਸਾਨ ਮੋਰਚਾ ਜ਼ਿਲ੍ਹਾ ਲੁਧਿਆਣਾ ਦੇ ਪ੍ਰਧਾਨ ਸੁਖਦੇਵ ਸਿੰਘ ਜੀ ਗਿੱਲ, ਉਹ ਆਪਣੇ ਵਿਚਾਰਾਂ ਨਾਲ ਸਾਂਝ ਪਾਉਣਗੇ। ਸੁਖਦੇਵ ਸਿੰਘ ਜੀ ਗਿੱਲ।